ਨੰਗਲ ਦੀ ਪੀ.ਐਨ.ਐੱਫ਼.ਸੀ ਕਲੋਨੀ ਵਿੱਚ ਰਹਿਣ ਵਾਲੇ ਨਿਵਾਸੀਆਂ ਤੇ ਉਸ ਵਕਤ ਚਿੰਤਾ ਦੇ ਬੱਦਲ ਮੰਡਰਾਉਣ ਲੱਗੇ, ਜਦੋਂ ਪੁਲਿਸ ਦੇ ਦਲ ਬਲ ਨਾਲ ਪਹੁੰਚੇ ਵਿਭਾਗ ਦੇ ਅਫਸਰਾਂ ਵੱਲੋਂ ਉਹਨਾਂ ਨੂੰ ਮਕਾਨ ਖਾਲੀ ਕਰਨ ਦੇ ਲਈ ਕਿਹਾ ਗਿਆ। ਮਿਲੀ ਜਾਣਕਾਰੀ ਮੁਤਾਬਕ ਪੀ.ਐਨ.ਐੱਫ਼.ਸੀ ਕਲੋਨੀ ਵਿੱਚ ਰਹਿਣ ਵਾਲੇ ਨਿਵਾਸੀਆਂ ਨੂੰ ਵਿਭਾਗ ਵੱਲੋਂ ਨੋਟਿਸ ਜਾਰੀ ਕਰ ਦਿੱਤੇ ਗਏ ਸੀ ਕਿ ਕਲੋਨੀ ਦੇ ਜਿਨ੍ਹਾਂ ਕੁਆਟਰਾਂ ਵਿੱਚ ਉਹ ਨਿਵਾਸੀ ਰਹਿ ਰਹੇ ਹਨ, ਉਹ ਖਾਲੀ ਕਰ ਦਿੱਤੇ ਜਾਣ, ਕਿਉਂਕਿ ਉਹਨਾਂ ਨੂੰ ਇਸ ਸੰਬੰਧੀ ਬਣਦਾ ਮੁਆਵਜ਼ਾ ਦਿੱਤਾ ਗਿਆ ਹੈ ਤੇ ਹੁਣ ਉਹ ਇਨਲੀਗਲ ਤਰੀਕੇ ਨਾਲ ਇਹਨਾਂ ਮਕਾਨਾਂ ਵਿੱਚ ਰਹਿ ਰਹੇ ਹਨ, ਜਿਸ ਨੂੰ ਲੈ ਕੇ ਵਿਭਾਗ ਕਾਰਵਾਈ ਕਰ ਰਿਹਾ ਤੇ ਇਹਨਾਂ ਮਕਾਨਾਂ ਨੂੰ ਜਲਦ ਤੋਂ ਜਲਦ ਖਾਲੀ ਕਰ ਦਿੱਤਾ ਜਾਵੇ। ਲੇਕਿਨ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਵੀ ਮਕਾਨ ਖਾਲੀ ਨਾ ਕੀਤੇ ਜਾਣ ਤੇ ਅੱਜ ਵਿਭਾਗ ਵੱਲੋਂ ਕਾਰਵਾਈ ਕਰਦੇ ਹੋਏ ਪੁਲਿਸ ਦਲ ਬਲ ਦੇ ਨਾਲ ਪਹੁੰਚ ਕੇ ਉਹਨਾਂ ਨੂੰ ਮਕਾਨ ਖਾਲੀ ਕਰਨ ਲਈ ਕਿਹਾ ਅਤੇ ਕਲੋਨੀ ਨਿਵਾਸੀਆਂ ਵੱਲੋਂ ਵਿਭਾਗ ਦੇ ਨਾਲ ਹਰ ਪੂਰਨ ਸਹਿਯੋਗ ਦੇਣ ਦਾ ਆਸ਼ਵਾਸਨ ਦੇ ਕੇ ਕੁਝ ਸਮਾਂ ਮੰਗਿਆ ਗਿਆ, ਜਿਸ ਨੂੰ ਵੇਖਦੇ ਹੋਏ ਵਿਭਾਗ ਦੇ ਕਰਮਚਾਰੀਆਂ ਵੱਲੋਂ ਉਹਨਾਂ ਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ ਗਿਆ। ਕਲੋਨੀ ਨਿਵਾਸੀਆਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਨਾਲ ਕਾਫੀ ਧੱਕਾ ਹੋਇਆ ਹੈ, ਕਿਉਂਕਿ ਪੀ.ਐਨ.ਐੱਫ਼.ਸੀ ਬੰਦ ਹੋਣ ਤੋਂ ਬਾਅਦ ਉਹ ਆਰਥਿਕ ਪੱਖੋਂ ਕਮਜ਼ੋਰ ਹੋ ਗਏ ਹਨ ਤੇ ਗੁਜ਼ਰ ਬਸਰ ਕਰਨਾ ਵੀ ਔਖਾ ਹੋ ਗਿਆ ਹੈ ਤੇ ਹੁਣ ਉਹਨਾਂ ਨੂੰ ਮਕਾਨ ਖਾਲੀ ਕਰਨ ਲਈ ਵੀ ਕਿਹਾ ਜਾ ਰਿਹਾ ਹੈ। ਤੁਸੀਂ ਪਹਿਲਾਂ ਇਹ ਸੁਣੋ ਕੀ ਕਿਹਾ ਕਲੋਨੀ ਨਿਵਾਸੀਆਂ ਨੇ ਤੇ ਕੀ ਕਿਹਾ ਮਕਾਨ ਖਾਲੀ ਕਰਵਾਉਣ ਆਏ ਵਿਭਾਗ ਦੇ ਅਧਿਕਾਰੀ ਅਨੁਪਮ ਵਸ਼ਿਸ਼ਟ ਨੇ। ਬਿਊਰੋ ਰਿਪੋਰਟ, Mera Punjab News.
ਹਾਂਜੀ ਸਰ, ਨਾਮ ਬੋਲੋ।
ਸਰ ਸੁਭਾਸ਼ ਜੀ।
ਸੁਭਾਸ਼ ਜੀ, ਦੱਸੋ ਕੀ ਪ੍ਰੋਬਲਮ?
ਸਰ, ਪ੍ਰੋਬਲਮ ਇਹ ਹੈ ਵੀ ਤੁਹਾਡਾ ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡਾ ਇੱਥੇ ਦੁੱਖ ਸੁਣਨ ਆਏ। ਅਸੀਂ ਉੱਨੀ ਸੌ ਨੜਿਨਵੇਂ ਤੋਂ ਇੱਥੇ ਰਹਿ ਰਹੇ ਤੇ ਰਹਿ ਰਹੇ ਤੇ ਫੈਕਟਰੀ ਬੰਦ ਹੋ ਗਈ, ਕਿਸੇ ਕੋਲ ਕੋਈ ਆਸਰਾ ਨਹੀਂ। ਤਾਂ ਥੋੜ੍ਹੇ ਸਮੇਂ ਤੇ ਇੱਦਾਂ ਚੱਲਿਆ ਵਾ ਜੀ ਪ੍ਰੋਸੈਸ ਵੀ ਚਲੋ ਕੋਰਟ ਨੇ ਕੋਈ ਆਰਡਰ ਕੀਤੇ ਵੀ ਇਹ ਖਾਲੀ ਕਰਾਉਣਾ।
ਫੈਕਟਰੀ ਕਿਹੜੀ?
ਫੈਕਟਰੀ ਪੀ ਐਨ ਐਫ ਸੀ ਜੀ, ਨਵਾਂ ਨੰਗਲ। ਔਰ ਸਾਰੇ ਲੋਕ ਇਨ ਬਿਨ ਕੋਰਟ ਦੇ ਹੁਕਮਾਂ ਨੂੰ ਕੌਣ ਨਹੀਂ ਮੰਨਦਾ ਜੀ, ਬਿਲਕੁਲ ਮੰਨਦੇ, ਪਰ ਚਾਹੇ ਉਹਨੂੰ ਤਰਸ ਦੇ ਆਧਾਰ 'ਤੇ ਕਹਿ ਦਈਏ, ਕਿਸੇ ਵੀ ਇਨਸਾਨੀਅਤ ਤੌਰ 'ਤੇ ਕਹਿ ਦਈਏ, ਅਸੀਂ ਕਿ ਰਹਿ ਮੰਗਿਆ ਵੀ ਸਾਨੂੰ ਥੋੜ੍ਹਾ ਜਿਹਾ ਸਮਾਂ ਦਿਓ ਤਾਂ ਕਿ ਅਸੀਂ ਆਪਣਾ ਆਪਣਾ ਜਿਹੜਾ ਹੈਗਾ ਕੋਈ ਨਾ ਕੋਈ ਹਾਲ ਹੀਲਾ ਕਰ ਲਈਏ। ਉਹ ਅਸੀਂ ਮੰਗਦੇ ਵੀ ਸਾਨੂੰ ਇਕੱਤੀ ਦਸੰਬਰ ਤੱਕ ਦਾ ਟਾਈਮ ਦੇ ਦਿੱਤਾ ਜਾਵੇ ਵੀ ਅਸੀਂ ਇਕੱਤੀ ਦਸੰਬਰ ਤੱਕ ਬਿਲਕੁਲ ਖਾਲੀ ਦੇ ਦੇਵਾਂਗੇ। ਈਵਨ ਇੱਥੇ ਐਫੀਡੈਵਿਟ ਵੀ ਅਸੀਂ ਨਾ ਜੀ ਦੇ ਚੁੱਕੇ ਮੈਂ ਵਕੀਲ ਸਾਹਿਬ ਕੋਲ ਵੀ ਆ ਤੁਸੀਂ ਸਾਡੇ ਥਰੂ ਕੋਰਟ 'ਤੇ ਪਹੁੰਚਾ ਦਿਓ ਵੀ ਆਹ ਸਾਡੇ ਐਫੀਡੈਵਿਟ ਪਏ ਹੈ।
ਐਫੀਡੇਵਿਟ ਮਤਲਬ ਸਾਡੀ ਹੱਥ ਲਿਖਤ ਹੋ ਗਈ ਵੀ ਅਸੀਂ ਬਾਅਦ ਇਹ ਤੋਂ ਬਾਅਦ ਤੁਹਾਨੂੰ ਇੱਥੇ ਨਹੀਂ ਰਵਾਂਗੇ, ਅਸੀਂ ਖਾਲੀ ਕਰ ਦੇਵਾਂਗੇ। ਸਾਨੂੰ ਇੱਕ ਸਾਡਾ ਪੈਸਾ ਮਿਲ ਜਾਂਦਾ, ਦੂਜਾ ਅਸੀਂ ਆਪਣਾ ਕੋਈ ਨਾ ਕੋਈ ਜੋ ਵੀ ਹੱਲ ਅਸੀਂ ਕਰ ਲਈਏ। ਇੱਦਾਂ ਦੇ ਪਰਿਵਾਰ ਹੈਗੇ ਸਰ ਵਿੱਚ ਜਿਨ੍ਹਾਂ ਦੇ ਕੋਲ ਇਸ ਟਾਈਮ ਕੋਈ ਵੀ ਘਰ ਨਹੀਂ ਹੈ। ਜਿੰਨੇ ਕੁ ਲੋਕਾਂ ਦਾ ਬਾਹਰ ਬਣਿਆ, ਉਹ ਲੋਕ ਖਾਲੀ ਕਰਕੇ ਚਲੇ ਗਏ ਔਰ ਉਹਨਾਂ ਦੇ ਨਾਲ ਦੀ ਨਾਲ ਲਿਕੁਇਡੇਟਰ ਸਾਹਿਬ ਨੇ ਸੀਲ ਵੀ ਕਰ ਦਿੱਤੇ। ਹੋਰ ਵੀ ਜਿੱਦਾਂ ਜਿੱਦਾਂ ਕੋਈ ਜਾਂਦਾ, ਉਹ ਲਿਕੁਇਡੇਟਰ ਸਾਹਿਬ ਨੂੰ ਆਪਣਾ ਮੈਸੇਜ ਦੇਂਦਾ ਵੀ ਮੈਂ ਖਾਲੀ ਕਰਤਾ ਜੀ, ਉਹ ਉਹਨੂੰ ਸੀਲ ਕਰ ਦਿੰਦੇ। ਅਸੀਂ ਵੀ ਉਸੇ ਪੋਜੀਸ਼ਨ 'ਚ ਬੈਠੇ ਵੀ ਅਸੀਂ ਵੀ ਖਾਲੀ ਕਰਕੇ ਆ ਦੇਣਾ ਹੀ ਹੈ। ਪਰ ਹੁਣ ਇਹ ਤਾਂ ਇੰਨੀ ਗੱਲ ਤੀ ਵੀ ਅਸੀਂ ਇਹਨਾਂ ਤੋਂ ਥੋੜ੍ਹਾ ਜਿਹਾ ਟਾਈਮ ਮੰਗ ਕੇ ਅਸੀਂ ਆਪਣਾ ਕੋਈ ਨਾ ਕੋਈ ਵਸੀਲਾ ਬਣਾ ਲਈਏ। ਪਰ ਅੱਜ ਜਿਹੜਾ ਸਾਰੇ ਲੋਕਾਂ 'ਤੇ ਆ ਇੱਕਦਮ ਆ ਕੇ ਇੱਦਾਂ ਡਿੱਗਿਆ ਵੀ ਜੀ ਫੋਰਸ ਆ ਗਈ ਜਾਂ ਇੱਦਾਂ ਕੁਛ ਵੀ ਕਾਰਵਾਈ ਜਿਹੜੀ ਹੈ, ਉਹਦੇ ਨਾਲ ਸਾਰੇ ਲੋਕ ਇਸ ਟਾਈਮ ਬਹੁਤ ਬੁਰੇ ਹੜਬੜਾਹਟ ਹੈ। ਆ ਸੁਸ਼ੀਲ ਜੀ ਬੈਠੇ ਹੈ, ਇਹ ਥੋੜ੍ਹਾ ਚਿਰ ਪਹਿਲਾਂ ਮੇਰੇ ਖਿਆਲ ਆਪਰੇਟ ਵੀ ਹੋਏ ਆ ਹਾਰਟ ਦੇ। ਹਾਂਜੀ, ਔਰ ਇਸ ਪੋਜੀਸ਼ਨ 'ਚ ਲੋਕ ਬੈਠੇ ਆ ਵੀ ਜਿਨ੍ਹਾਂ ਦੀ ਅਸੀਂ ਦੱਸ ਨਹੀਂ ਸਕਦੇ, ਨਾ ਕੋਲੇ ਪੈਸਾ ਜੀ, ਨਾ ਉਹਨਾਂ ਦੇ ਕੋਲ ਕੋਈ ਘਰ।
ਸੁਭਾਸ਼ ਜੀ, ਕਿੰਨੇ ਬੰਦੇ ਆ, ਕਿੰਨੇ ਲੋਕ ਇੱਥੇ ਰਹਿੰਦੇ?
ਸਰ, ਜਿਹੜੇ ਹੁਣ ਰਹਿ ਗਏ ਇਹ ਲਗਭਗ ਬਾਈ ਚੌਵੀ ਘਰ ਹੈਗੇ ਜਿਹੜੇ ਰਹਿ ਗਏ ਜੀ।
ਇੱਕ ਟੋਟਲ ਘਰ ਕਿੰਨੇ ਇੱਥੇ?
ਟੋਟਲ ਢਾਈ ਸੌ ਦੇ ਲਗਭਗ ਸੀਗਾ ਜੀ, ਬਾਕੀ ਸਾਰੇ ਖਾਲੀ ਕਰ ਚੁੱਕੇ ਵੀ ਜੀ।
ਬਾਕੀ ਸਾਰੇ ਖਾਲੀ?
ਜਿੱਦਾਂ ਜਿੱਦਾਂ ਵੀ ਕਿਸੇ ਦਾ ਪਹਿਲਾਂ ਬਣਦਾ ਰਿਹਾ, ਉਹ ਪਹਿਲਾਂ ਜਾਈ ਗਿਆ। ਜਿਨ੍ਹਾਂ ਦਾ ਹੁਣ ਵੀ ਬਣ ਰਿਹਾ, ਲੋਕ ਲੱਗੇ ਹੋਏ ਨੱਠੇ ਹੋਏ ਆ ਦੌੜੇ ਵੀ ਅਸੀਂ ਕਿਤੇ ਨਾ ਕਿਤੇ ਕੋਈ ਆਪਣੀ ਸਿਰ 'ਤੇ ਛੱਤ ਦਾ ਇੰਤਜ਼ਾਮ ਕਰੀਏ।
ਕਿੰਨੇ ਕਿੰਨੇ ਪੈਸੇ ਰਹਿੰਦੇ ਤੁਹਾਡੇ ਕੋਲ?
ਪੈਸੇ ਸਾਡੇ ਸਰ ਜਿੰਨੇ ਜਿੰਨੇ ਜਿੱਦਾਂ ਬਣੇ ਆ ਜੀ, ਉਹਦਾ ਸਾਨੂੰ ਕੁਛ ਪੈਸਾ ਜਿਹੜਾ ਹੈਗਾ ਤੇਈ ਤੇਈ ਪਰਸੈਂਟ ਦੇ ਦਿੱਤਾ, ਛਿਆਲੀ ਪਰਸੈਂਟ ਲਿਕੁਇਡੇਟਰ ਸਾਹਿਬ ਨੇ ਦੇਣਾ। ਜੇ ਸਾਨੂੰ ਸਾਰਾ ਇਕੱਠਾ ਹੀ ਆ ਜਾਵੇ ਤਾਂ ਅਸੀਂ ਕਿਤੇ ਨਾ ਕਿਤੇ ਆਪਣੀ ਛੱਤ ਜਾਂ ਕਿਸੇ ਨੂੰ, ਜੇ ਇੱਥੇ ਮਕਾਨ ਲੈਣ ਵੀ ਜਾਂਦੇ, ਅਗਲਾ ਕਹਿੰਦਾ ਜੀ ਸਾਨੂੰ ਇੰਨਾ ਪੈਸਾ ਪਹਿਲਾਂ ਐਡਵਾਂਸ ਦੇ ਦਿਓ ਜਾਂ ਉਹਦੇ ਬਾਅਦ ਸਾਡੀ ਆ। ਚਲੋ ਅਸੀਂ ਤਾਂ ਲੈਣਾ ਹੀ ਆ, ਮਜਬੂਰੀ ਦੇ ਮਾਰੇ ਜਾਣਾ ਹੀ ਹੈ ਕਿਤੇ ਵੀ, ਪਰ ਇਸ ਪੋਜੀਸ਼ਨ 'ਚ ਲੋਕ ਆ ਦਸ ਦਸ ਹਜ਼ਾਰ ਰੁਪਈਆ, ਅੱਠ ਅੱਠ ਹਜ਼ਾਰ ਰੁਪਈਏ 'ਤੇ ਗੁਜ਼ਾਰਾ ਕਰਿਆ ਕਰਦੇ। ਬਾਹਰ ਉਹਨਾਂ ਨੂੰ ਬਾਹਰ ਜਾਣਾ ਤਾਂ ਮੁਸ਼ਕਲ ਹੈ, ਪਰ ਜਾਣਾ ਹੀ ਪੈਣਾ ਜੀ।
ਇਹ ਜਿਹੜਾ ਛਿਆਲੀ ਪਰਸੈਂਟ ਰਹਿੰਦਾ, ਇਹ ਕਿੰਨਾ ਕੁ ਬਣ ਜਾਂਦਾ?
ਹਾਂਜੀ ਸਰ, ਇਹ ਅਲੱਗ-ਅਲੱਗ ਕੈਟਾਗਰੀ 'ਚ ਅਲੱਗ-ਅਲੱਗ ਬਣੇ ਹੋਏ। ਕਿਸੇ ਦਾ ਤਿੰਨ ਲੱਖ ਬਣਿਆ, ਕਿਸੇ ਦਾ ਦੋ ਬਣਿਆ ਹੋਊਗਾ। ਮਤਲਬ ਸਾਨੂੰ ਐਗਜੈਕਟ ਤਾਂ ਨਹੀਂ ਹਰ ਇੱਕ ਬੰਦੇ ਦਾ ਪਤਾ ਵੀ ਕਿੰਨਾ ਕਿੰਨਾ ਅਲੱਗ ਕੈਟਾਗਰੀ ਮੁਤਾਬਕ ਬਣਿਆ।
ਮਤਲਬ ਵੱਧ ਤੋਂ ਵੱਧ ਤਿੰਨ ਲੱਖ।
ਤਿੰਨ ਇਹਨਾਂ ਜੀ, ਹਾਂਜੀ, ਤਿੰਨ ਜਾਂ ਚਾਰ ਵੀ ਹੋ ਸਕਦਾ ਕਿਸੇ ਦਾ ਬਣਿਆ ਹੋਵੇ ਜੀ। ਹਾਂਜੀ।
ਓਕੇ।
के लिए इसके लिए हम आए नहीं है, इस काम के लिए हम काम करने के लिए आए हैं, इसके लिए नहीं आए हम।
सर, क्या क्या है मुद्दा, क्या है, हमें बताइए ना।
इस चीज के लिए हम आए नहीं, मुद्दा मैं बताने नहीं आया, ठीक है, मैं ये आपको बिल्कुल बताने नहीं आया।
हाँ, तो सर आप प्रेस को तो आप बताना ही है कि क्या क्या काम क्या काम करना सर, क्या काम होना है, थोड़ा तो ब्रीफ कीजिए ना सर।
नहीं, क्यों बताना है? हम काम करने आए हैं, प्रेस अपने आप देख, प्रेस अपने आप देख ले क्या काम होना है। यार इनको सब पता है, ये सब ड्रामेबाजी कुछ नहीं है।
ड्रामा थोड़ी होता है, प्रेस का कहाँ ड्रामा है?
और क्या, और क्या, आप चलाओ लाइव, कुछ भी चलाओ अपनी तरह से, और क्या।
आप लाइव चल रहे हैं सर, ऐसे तो ड्रामा थोड़ी होता है। नहीं, ड्रामा थोड़ी होता है सर, ड्रामा कैसे हो गया आपका?
आप आप यहाँ बैठे हो, किसने बुलाया आपको पहले ही बताओ।
सर हमें हमें पता चलता, हम खुद ही हम खुद ही आते हैं, हमें हमें सर बुलाना नहीं पड़ता, हम आप खुद ही आते हैं प्रेस।
नहीं, किसने बुलाया आपको? बुलाया बुलाया किसने आपको?
प्रेस हमें
हाँ, फिर
मैं जर्नलिस्ट हूँ, कहीं से भी यहाँ से फोन नहीं आया हमें, पुलिस खुद आया हम।
हम तो सर खुद ही आ जाते हैं, यहाँ कोई ऐसा होता है हम खुद ही आते हैं, आप हमें थोड़ी बुलाता है जो।
नहीं सर, आप पूछ रहे हो ना क्यों आए हो, ये तो कोर्ट का
ये पढ़ लो, लो
नहीं नहीं सर, हमें
ऑर्डर दिखा रहे हो।
लो पढ़ लो, लो पढ़ लो, चलो पढ़ लो, पढ़ लो
बता दीजिए, आप ब्रीफ सर आप ब्रीफ कर दीजिए, आप ब्रीफ
सर ये पढ़
आप,
कीजिए सर, आप ब्रीफ कर दिए
लिया, ये पढ़ लिया हमने।
कोर्ट का ऑर्डर है, पढ़ लो।
हमें।
ਸਰ, ਇਹ ਠੀਕ ਹੈ।
आपसे हम
सर, जैसे
हाँ,
आपसे हमने यही बोल
कर्फ्यू में वाले हालात थे, आज इतनी फोर्स आई थी, वो देखकर हम आए। ऐसे इन्होंने कोई कॉन्स्पिरेसी नहीं की, ये मंदिर साथ है, इन्होंने हमें नहीं बुलाया, बिल्कुल नहीं
नहीं, चलो हाँ, हमने
कोई बात नहीं।
बुलाया।
हम, हमको ये थोड़ी चाहते हैं अभी आप कार्रवाई ना
इतनी
आप ऐसे आप ऐसे
करो।
फोर्स नंगल में फोर्स इतनी ज्यादा आई हुई है सर।
करिए, आप हमारे हमारे दफ्तर में आइए, आपको सारा समझा देंगे।
आप आप करो काम।
यहाँ ग्राउंड पे हमें काम करने दीजिए, ठीक है? आप ऑफिस में आइए, काम हम आपको सब प्यार से हम आपको सब समझाएंगे।
हम सर आपके काम में थोड़ी को कम बाधा बाधा थोड़ी उत्पन्न कर रहे हैं हम।
हम इसके हम इसके लिए नहीं आए, हमें इसकी आवश्यकता नहीं है, ठीक है? आप ऑफिस में आइए, बहुत काम करने
ਸਰ, ਸਾਡੀ ਰਿਕੁਐਸਟ ਤਾਂ ਸੁਣ ਸਕਦੇ।
ਤੁਸੀਂ ਆਏ ਫੋਰਸ ਲੈ ਕੇ, ਧੰਨਵਾਦ ਤੁਹਾਡਾ।
बहुत खाली कराने के लिए आए हैं और क्या ब्रीफ की क्या बताओ, क्या जरूरत है ब्रीफिंग के?
कुछ एफिडेविट वगैरह इन्होंने
नहीं, कोई एफिडेविट नहीं है। क्या एफिडेविट है, क्या से मिला है कोर्ट से बताइए।
नहीं, इन्होंने आपको कोई एफिडेविट दी है कि हमें मैं जर्नलिस्ट हूँ के लिए जी और बात।
आप कहाँ से हैं ये बताइए पहले। तो आपसे तो मुझे बात ही नहीं करनी, जर्नलिस्ट हैं तो, ठीक है ना?
अच्छा जी।
हाँ, जर्नलिस्ट से कोई बात नहीं करनी। आप कराओ जी, एक्शन कराओ। खाली खाली नोटिस दिया जा चुका है इनको खाली कराने के लिए, बाईस मार्च का ऑर्डर है कोर्ट का, है ना?
माइक दे माइक।
माइक।